ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਅੱਜ 24 ਤਰੀਕ ਅਪ੍ਰੈਲ ਮਹੀਨਾ, ਪਿੰਡ ਜਗਤਪੁਰੇ ਵੀਰ ਜੀ ਦੋ ਕੈਂਠਿਆਂ ਵਾਲੀ ਬਾਜੀ ਜਿਹੜੀ ਉੱਡ ਰਹੀ ਆ ਤੇ ਚੌਸਰ ਦੇ ਵਿੱਚ ਵੀਰ ਜੀ ਅੱਜ 12 ਕਬੂਤਰ ਉੱਡੇ ਆ ਤੇ ਇਹਨਾਂ ਸਾਰੇ ਭਰਾਵਾਂ ਦੇ ਉੱਡੇ ਆ ਤੇ ਜਗਤਪੁਰੇ ਪਿੰਡ ਨੇ ਬਹੁਤ ਜ਼ਿਆਦਾ ਵਧੀਆ ਸਹਿਯੋਗ ਦਿੱਤਾ ਹੈ ਤੇ ਕਾਕੇ ਵੀਰ ਜਗਤਪੁਰ ਵਾਲੇ ਦੇ ਘਰੇ ਬਾਜੀ ਉੱਡ ਰਹੀ ਆ ਤੇ ਕੋਈ ਰੋਟੀ ਖਰਚਾ ਨਹੀਂ ਦਿੱਤਾ। ਅੱਜ ਚੌਥਾ ਦਿਨ ਚੱਲਣ ਡਿਆ, ਵੀਰ ਨੇ ਬਹਿ ਜਾ ਬਹਿ ਜਾ ਕਰਾਈ ਹੋਈ ਆ ਰੋਟੀ ਪਾਣੀ, ਚਾਹ ਪਾਣੀ ਦੀ ਹਰ ਤਰ੍ਹਾਂ ਦੀ। ਤੇ ਕਬੂਤਰਬਾਜ਼ ਵੀਰਾਂ ਦਾ ਵੀ ਬੜਾ ਸਹਿਯੋਗ ਆ। 3-4 ਦਿਨ ਤੋਂ ਬੜਾ ਵਧੀਆ ਸ਼ਾਂਤੀ ਤਰੀਕੇ ਨਾਲ ਬਾਜੀ ਉੱਡੀ ਆ ਤੇ ਮਾਝੇ ਵਿੱਚ ਪਹਿਲੀ ਚੌਸਰ ਉੱਡੀ ਆ। ਤਿੱਸਰ ਤੁਸਰ ਤੱਕ ਤੇ ਬਹੁਤ ਬਾਜੀਆਂ ਉੱਡੀਆਂ ਤੇ ਤਿੱਸਰ ਵੀ ਇਸ ਪਿੰਡ ਪਹਿਲੀ ਉੱਡੀ ਤੇ ਚੌਸਰ ਅੱਜ ਉੱਡੀ ਆ। ਇਹ ਕਾਕਾ ਜਗਤਪੁਰ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਸਾਰੇ ਭਰਾਵਾਂ ਨੇ ਬੜਾ ਵਧੀਆ ਸਹਿਯੋਗ ਦਿੱਤਾ ਹੈ। ਬਾਕੀ ਜੋ ਰਿਜ਼ਲਟ ਆਉਂਦਾ ਵੀਰ ਜੀ, ਤੁਹਾਨੂੰ ਅਪਡੇਟ ਜਿਹੜੀ ਆ ਸਮੇਂ-ਸਮੇਂ ਤੇ ਦੇਈ ਜਾਂਦੇ।
12 ਉੱਡੇ ਅੱਜ।
ਤੇ 12 ਕਬੂਤਰ ਉੱਡੇ ਇਹਨਾਂ ਭਰਾਵਾਂ ਸਾਰਿਆਂ ਦੇ ਉੱਡੇ 12 ਕਬੂਤਰ ਜੀ। ਤੇ ਨਾਮ ਪਹਿਲੇ ਨੰਬਰ ਤੇ ਕੈਂਠਾ, ਦੂਜੇ ਦੇ ਕੈਂਠਾ, ਤੀਜੇ ਦੇ ਸੋਨੇ ਦੀਆਂ ਝਾਂਜਰਾਂ ਤੇ ਤਿੰਨਾਂ ਨਾਮਾਂ ਦੇ ਨਾਲ ਕੱਪ ਆ। ਵਾਧਾ 2-2 ਹਜ਼ਾਰ ਰੁਪਈਆ ਲੱਗਾ, ਉਹਦੇ ਨਾਲ ਵੀ ਕੱਪ ਆ, ਦੋ ਕੱਪ ਆ ਵਾਧੇ ਵਾਲੇ। ਤੇ ਜੋ ਅਪਡੇਟ ਹੈਗੀ ਉਹ ਵੀਰ ਜੀ ਤੁਹਾਨੂੰ ਦੇਈ ਜਾਂਦੇ ਆ ਜੀ।
ਦੱਸ ਦਿਓ, 10 ਵਿੱਚ
10 ਵਾਧੇ ਵਾਲੇ, 10 ਕਬੂਤਰ ਵਾਧੇ ਵਾਲੇ ਆ ਜੀ। ਧੰਨਵਾਦ ਵੀਰ ਜੀ।